ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਡੇ ਵਲੌਗ ਦੇ ਵਿੱਚ। ਅੱਜ ਆਪਣੇ ਵਲੌਗ ਦਾ ਦੂਜਾ ਦਿਨ ਹੈ ਤੇ ਦੂਜੇ ਦਿਨ ਦੇ ਵਿੱਚ ਆਪਾਂ ਗੋਬਿੰਦ ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਜੀ ਤੋਂ ਚੱਲ ਪਏ ਹਾਂ ਤੇ ਆਹ ਰਾਹ ਦੇ ਵਿੱਚ ਰੁਕੇ ਆ, ਲੰਗਰ ਲੱਗਾ ਸੀ, ਲੰਗਰ ਛਕ ਲਿਆ, ਚਾਹ ਦਾ ਲੰਗਰ, ਚਾਹ ਪਕੌੜਾ।
गुरु जी का नहरा, गुरु जी का नहरा भी दिखाओ, गुरु जी का।
ਗੁਰੂ ਜੀ ਕਾ ਨਹਿਰਾ ਵੀ ਵਿਖਾਉਂਦੇ। ਗੁਰੂ ਜੀ ਕਾ ਨਹਿਰਾ ਇੱਧਰ ਦੇਖੋ, ਪੰਜਾਬ ਕੇ ਨਹਿਰਾਂ ਮੁੜ ਮੁੜ ਯਾਦ ਸਤਾਵੇ, ਪੰਜਾਬ ਕੇ ਨਹਿਰਾਂ ਜੀ। ਤੇ ਆਪਾਂ ਲੰਗਰ ਛਕ ਕੇ ਹੁਣ ਚੱਲ ਪਏ ਆ। ਟਾਈਮ ਤਕਰੀਬਨ 8 ਵੱਜ ਗਏ ਆ, 6:15 ਵਜੇ ਤੁਰੇ ਹਾਂ। ਤੇ ਗਾੜੀ ਜਿਉਂ ਜਿਉਂ ਆਪਾਂ ਸਫ਼ਰ ਦੇ ਵਿੱਚ ਚੱਲਦੇ ਜਾਵਾਂਗੇ ਤਾਂ ਤੁਹਾਨੂੰ ਦੱਸਦੇ ਜਾਵਾਂਗੇ ਕੀ ਹਿਸਾਬ ਕਿਤਾਬ, ਕਿੱਦਾਂ ਦਾ ਮੌਸਮ, ਕੀ ਜੋ ਵੀ ਅਪਡੇਟ ਹੋਊਗੀ ਤੁਹਾਨੂੰ ਦੱਸੀ ਜਾਊਗੀ। ਉਹ ਆਪਣੇ ਮੋਟਰਸਾਈਕਲ ਲੱਗੇ, ਬੈਗ ਪਏ ਆ ਤੇ ਆਹ ਮੁੰਡੇ ਆਪਣੇ ਨਾਲ ਆਏ ਜਿਹੜੇ।
ਉਹ ਦੱਸਿਆ ਨਾ ਗਲੋਂ ਲਾਉਣ ਵੇ ਭਰ ਗਿਆ ਈ। ਸਾਰੇ 900 ਦਾ ਪੂਰਾ ਕਰ ਦੇ।
हाय गाइस, रास्ते में रुके हैं गाइस, देखो लोकेशन बहुत बढ़िया है। ਗੋਖੇ ਵੀਰ, ਹਰਸ਼ ਵੀਰ, ਮੌਸਮ ਉਹ ਕਰ ਦਿੰਦੇ ਆ, ਤੂੰ ਹੈਲਮਟ ਹੀ ਫੜਿਆ ਵਾ।
ਸਹੀ ਇੱਧਰ ਤੇ ਕਰ ਲਾ। ਵੀਰੇ ਹੁਣ ਮੈਂ ਤਾਂ ਤੈਨੂੰ ਮਾੜੀ ਮੋਟੀ ਚੀਜ਼
ਤੇ ਆਹ ਮੋਟਰਸਾਈਕਲ ਬਹੁਤ ਵਧੀਆ, ਆ ਵੀ ਮੋਟਰਸਾਈਕਲ ਬਹੁਤ ਘੈਂਟ ਚੱਲ ਰਹੇ ਨੇ, ਵੈਰੀ ਗੁੱਡ। ਬੰਬ ਬਲੈਂ ਹੋਈ ਪਈ। ਹਾਂਜੀ, ਬੰਦੇ ਨੇ ਛਾਲ ਨਹੀਂ ਮਾਰਨੀ, ਆਇਆ ਵਾਪਸ ਚੱਲੀ ਆਪਾਂ। ਉੱਥੋਂ ਮਾਰੀ ਉੱਚੇ ਥਾਂ, ਇੱਥੋਂ ਤੇ ਤੂੰ ਵੱਜਣਾ।
ਵਾਲਾ ਮੈਂ ਵਾਲਾ ਉਹ ਚ ਜਾਣਾ ਹੀ ਆ।
ਬਾਕੀ ਇਹ ਆ ਵੀ ਹੁਣ ਗੱਡੀਆਂ ਗੁੱਡੀਆਂ ਆ ਰਹੀਆਂ, ਵੇਖੋ ਟ੍ਰੈਫਿਕ ਬਹੁਤ ਆ, ਸਵੇਰੇ ਸਵੇਰੇ ਨਿਕਲਣਾ ਚਾਹੀਦਾ, ਥੋੜਾ ਲੇਟ ਚੱਲ ਰਹੇ ਆ। ਚਲੋ ਕੋਈ ਬਾਤ ਨਹੀਂ, ਬਾਪੀ ਮਾਲਕ ਸ਼ਾਮਾਂ ਨੂੰ ਜਦੋਂ ਪਹੁੰਚ ਗਏ ਉਦੋਂ ਤੁਹਾਡੇ ਨਾਲ ਗੱਲਾਂ ਕਰਾਂਗੇ, ਰਸਤੇ 'ਚ ਵੀ ਕਰਦੇ ਜਾਵਾਂਗੇ। ਚਲੋ ਠੀਕ ਹੈ ਗਾਇਸ, ਮਿਲਦੇ ਆ।
ਹੁਣ ਗਾਈਜ਼ ਆਪਾਂ ਪਹੁੰਚ ਚੁੱਕੇ ਹਾਂ ਦੇਵ ਪ੍ਰਯਾਗ। ਘੱਟ ਤੋਂ ਘੱਟ 70 ਕਿਲੋਮੀਟਰ ਦਾ ਸਫ਼ਰ ਕਰਕੇ ਦੇਵ ਪ੍ਰਯਾਗ ਪਹੁੰਚ ਚੁੱਕੇ ਹਾਂ। ਤੇ ਆਹ ਵੇਖੋ ਦੇਵ ਪ੍ਰਯਾਗ ਦਾ ਨਜ਼ਾਰਾ। ਆਹ ਜਿਹੜੀ ਇੱਕ ਨਦੀ ਆ, ਇੱਕ ਅਲਕਨੰਦਾ ਤੇ ਇੱਕ ਭਾਗੀਰਥੀ, ਇਹ ਦੋਵੇਂ ਨਦੀਆਂ ਇੱਥੇ ਮਿਲ ਕੇ ਤੇ ਗੰਗਾ ਦਾ ਨਿਰਮਾਣ ਕਰਦੀਆਂ। ਇਹ ਦੋਵੇਂ ਨਦੀਆਂ ਦਾ ਨਾਲ ਗੰਗਾ ਬਣਦੀ ਆ। ਜਿਹੜੀ ਗਾੜੀ ਗਦੀ ਜਾਣ ਡਈ ਆ, ਇਹ ਗੰਗਾ ਕਹਵਾਈ ਜਾਣ ਡਈ ਆ। ਫਲੋ ਚੈੱਕ ਕਰੋ ਤੁਸੀਂ ਪਾਣੀ ਦਾ, ਇੰਨਾ ਤੇਜ਼ ਆ ਨਾ ਪਾਣੀ, ਕੈਮਰੇ 'ਚ ਹੋ ਸਕਦਾ ਤੁਹਾਨੂੰ ਨਾ ਦਿਸ ਰਿਹਾ ਹੋਵੇ, ਬਟ ਇਹ ਆ ਵੀ ਸਾਡੇ ਅੱਖਾਂ ਨਾਲ ਵੇਖਣ ਨਾਲ ਬਹੁਤ ਵਧੀਆ ਲੱਗ ਰਿਹਾ, ਬਹੁਤ ਵਧੀਆ ਨਜ਼ਾਰਾ ਵਾ। ਵੇਖੋ ਲੋਕੇਸ਼ਨ ਚੈੱਕ ਕਰੋ, ਬਹੁਤ ਹੀ ਘੈਂਟ ਕੁਦਰਤ ਦਾ ਨਜ਼ਾਰਾ। ਤੇ ਤੁਸੀਂ ਜੇ ਆਉਣਾ ਵਾ ਜ਼ਰੂਰ ਇੱਕ ਅੱਧੀ ਵਾਰ ਸਾਲ 'ਚ ਇੱਕ ਅੱਧੀ ਵਾਰ ਟ੍ਰਿਪ ਜ਼ਰੂਰ ਕੱਢਿਆ ਕਰੋ। ਤੇ ਇਸੇ ਨਾਲ ਆਪਣਾ ਇਹ ਆ ਵੀ ਚਲੋ ਨਾਲੇ ਆਪਾਂ ਘੁੰਮ ਫਿਰ ਜਾਈਦਾ ਵਾ, ਨਾਲੇ ਵਧੀਆ। ਹਾਂਜੀ, ਦੇਵ ਪ੍ਰਯਾਗ ਰੁਕੇ, ਹੁਣ ਅੱਗੇ ਵੇਖਦੇ ਆ ਜਾਂ ਸ਼੍ਰੀਨਗਰ ਰੁਕਾਂਗੇ ਜਾ ਕੇ, ਸ਼੍ਰੀਨਗਰ ਰੁਕ ਕੇ ਸ਼੍ਰੀਨਗਰ ਰੁਕਾਂਗੇ, ਸ਼੍ਰੀਨਗਰ ਰੁਕ ਕੇ ਪ੍ਰਸ਼ਾਦਾ ਪਾਣੀ ਛਕ ਕੇ ਤੇ ਫਿਰ ਹੋ ਸਕਦਾ ਨਗਰਾਸੂ ਰੁਕੀਏ, ਨਗਰਾਸੂ ਚਾਹ ਪਾਣੀ ਪੀਵਾਂਗੇ ਇੱਕ ਵਾਰ ਤੇ ਫਿਰ ਵੇਖਾਂਗੇ ਕੀ ਕਰਨਾ, ਫਿਰ ਅੱਗੇ ਚੱਲ ਹੀ ਪਾਵਾਂਗੇ। ਥੋੜ੍ਹਾ ਜਿਹਾ ਲੇਟ ਚੱਲ ਰਹੇ ਹਾਂ ਸਮੇਂ ਤੋਂ, ਕਿਉਂਕਿ ਅਸੀਂ ਢਿੱਲੇ ਫੋਟੋਆਂ ਫੂਟੋਆਂ ਖਿੱਚ ਰਹੇ ਹਾਂ, ਕੁਦਰਤ ਦੇ ਨਜ਼ਾਰਿਆਂ ਦਾ ਆਨੰਦ ਮਾਰ ਰਹੇ ਹਾਂ ਤੇ ਬਹੁਤ ਵਧੀਆ। ਕੋਈ ਨਹੀਂ, ਸ਼ਾਮ ਤੱਕ ਪਹੁੰਚ ਜਾਣਾ ਆਪਾਂ, ਥੋੜ੍ਹਾ ਜਿਹਾ ਮੋਟਰਸਾਈਕਲ ਖਿੱਚ ਲਾਂਗੇ ਜੇ ਬਹੁਤੀ ਗੱਲ ਲੇਟ ਹੁੰਦੇ ਦਿਖੇ ਤੇ। ਚਲੋ ਜੀ। ਓਹ ਮਾਈ ਗੋਡ, ਯਾਨੀ ਕਿ ਪੂਰੀ ਰੈੱਡ ਬੁੱਲ ਪੀਓ, ਠੰਡਾ ਕਾਲੇ ਵਾਲਾ ਬੱਤਾ 15 ਦਾ। मेरे साथ कुछ ऐसे लोगों की टीम है, टीम जी टीम टीम है ऐसे लोगों की जो पहाड़ों में कभी भी चली जाती है ना। ये देखो और पहाड़।
ਵੀ ਘੰਟੇ ਜੋ ਮੂੰਹ ਕਿੱਡਾ, ਬਿੱਲੀਆਂ ਅੱਖਾਂ ਵੀ ਵੇਖੋ ਨਾ, ਮੂੰਹ ਨਾ ਵੇਖੋ।
है गाइस, ये देखो ਸੁੱਕੇ ਚੌਲ ਖਾਈ ਜਾਂਦੇ ਜੀ। ਚਲੋ ਚਲੀਏ, ਚੱਲ ਕਰਦੇ। ਚੱਲ ਭਰਾਵਾ, ਕੀ ਪੈਕਟ ਵੇਖੀ ਜਾਣਾ, ਐਕਸਪਾਇਰੀ ਡੇਟ ਚੈੱਕ ਕਰਨ ਡਿਆ ਜਾ ਮੋੜਿਆ।
ਓਏ ਐਕਸਪਾਇਰੀ ਡੇਟ ਹੋਇਆ ਵਾ।
ਚਲੋ ਗਾਂਹ ਚਾਹ ਪੀਣ ਰੁਕੇ ਹਾਂ।
ਆ ਮੰਮਾ ਇੱਧਰ।
ਸਫ਼ਰ ਬਹੁਤ ਜ਼ਿਆਦਾ, ਜਾਮ ਬਹੁਤ ਜ਼ਿਆਦਾ, ਥਕਾਵਟ ਹੋ ਜਾਂਦੀ ਆ, ਉਹਦਾ ਕਰਕੇ ਸਫ਼ਰ ਘੱਟ ਨਿਕਲਦਾ ਜਾਮ ਦਾ ਕਰਕੇ। ਤੇ ਆਪਣੇ ਨਾਲ ਹੁਣ ਟਾਈਮ 11:30 ਹੋ ਗਏ ਪੂਰੇ ਪੂਰੇ।
ਇਹਦਾ ਮਾਮਾ
ਸਵੇਰ ਦੇ ਤੁਰੇ ਆ 6:30 ਵਜੇ ਦੇ, ਘੱਟ ਤੇ ਥੋੜ੍ਹਾ ਹੀ ਰਹਿ ਗਿਆ, 150 ਕਿਲੋਮੀਟਰ ਹੀ ਅੱਗੇ ਹੋਰ, 150 ਨਹੀਂ, ਮੈਂ 130 ਕੁ ਕਿਲੋਮੀਟਰ ਹੋਰ, ਅੱਧੋ ਅੱਧੀ ਸਫ਼ਰ ਕੱਢ ਲਿਆ ਮਤਲਬ ਕਿ ਬਸ 2-2.5 ਘੰਟਿਆਂ 'ਚ ਹੋਰ ਗਾੜੀ ਪਹੁੰਚ ਜਾਣਾ ਆਪਾਂ।
23 24
ਫਿਰ ਜਾ ਕੇ ਤੁਹਾਨੂੰ ਗੁਰਦੁਆਰੇ ਦੇ ਦਰਸ਼ਨ ਕਰਾਉਂਦੇ ਆ ਤੇ ਨਾਲੇ ਆਪਾਂ ਆਉਂਦੇ ਆ।
ਕਦਾ ਬੋਲਣਾ ਡੇ, ਇੱਧਰ ਵੀ ਕਰ ਗੱਲ।
ਹਲੋ ਤੁਸੀਂ ਵੀ ਕਰ ਲਓ ਜਿਹੜੀ ਗੱਲ ਕਰਨੀ। ਗਾਇਸ ਇਹਨਾਂ ਦੀ ਗੱਲ ਸੁਣੋ, ਸੁਣੋ ਗੱਲ ਇਹਨਾਂ ਦੀ, ਸੁਣੋ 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 ਸੁਣੋ।
ਕੀ ਕਰਨੀ ਆ? ਤੂੰ ਤਾਂ ਕਥਾ ਹੀ ਬੋਲੀ ਜਾਂਦਾ ਉੱਥੇ, ਸਮਝ ਕੇ ਤੇ ਲੱਗਣ ਡਈ ਹੈਂ, ਦੱਸਦਾ ਨਹੀਂ ਆ ਹੋਰ ਕੋਈ।
ਸੁਖਾਇ ਸੇਵਾ ਸੁਰਤ ਏਕ ਲਿਵ ਲਾਏ, ਸੁਖ ਮੰਗਤ ਦੁਖ ਆਗਲ ਹੋਏ, ਸਗਲ ਵਿਕਾਰੀ ਹਾਰ ਪਰੋਏ, ਏਕ ਬਿਨਾ ਝੂਠੇ ਮੁਕਤ ਨ ਹੋਏ, ਕਰ ਕਰ ਕਰਤਾ ਦੇਖੈ ਸੋਏ, ਤ੍ਰਿਸ਼ਨਾ ਅਗਨ ਸ਼ਬਦ ਬੁਝਾਏ, ਦੂਜਾ ਭਰਮ ਸਹਿ ਸੁਖਾਇ, ਗੁਰਮਤੀ ਨਾਮ ਹਿਰਦੇ ਵਸਾਏ, ਸਾਚੀ ਬਾਣੀ ਹਰ ਗੁਣ ਗਾਏ, ਤਨ ਮੈਂ ਸਾਚੋ।
ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ। ਮੌਸਮ ਥੋੜ੍ਹਾ ਜਿਹਾ ਖਰਾਬ ਹੋਣ ਤੇ ਆ ਗਿਆ ਵਾ। ਅਸੀਂ ਸੋਚਿਆ ਵਾ ਵੀ ਮਿੰਟੋ ਮਿੰਟ ਨਿਕਲ ਜਾਈਏ ਤੇ ਜਿਹੜਾ ਮਰਜ਼ੀ ਲਾਗੇ ਪਹੁੰਚ ਜਾਂਗੇ, ਫਿਰ ਤੇ ਕੋਈ ਦਿੱਕਤ ਨਹੀਂ। ਮੌਸਮ ਹੁਣ ਬੱਦਲ ਬੁੱਦਲ ਹੋ ਗਏ ਆ, ਮੀਂਹ ਪੈਣ ਦਾ ਚਾਂਸ ਬਣ ਡਿਆ ਵਾ। ਤੇ 3 ਕੁ ਘੰਟੇ ਦੀ ਵਾਟ ਜਿਹੜੀ ਆ ਹੋਰ ਰਹਿ ਗਈ ਆ, ਤੇ 3 ਘੰਟੇ ਦੀ ਵਾਟ ਆਪਾਂ ਕਰ ਲੈਣੀ ਕਲੀਅਰ। 100 ਕੁ ਕਿਲੋਮੀਟਰ ਆ। ਬਾਕੀ ਰੱਬ ਆਪਣੇ ਨਾਲ ਸਹਾਈ ਹੋਣਾ, ਕੋਈ ਦਿੱਕਤ ਨਹੀਂ। ਚਲੋ
ਹਵਾ ਕਿੰਨੀ ਠੰਡੀ ਜਿਹੀ ਆਉਂਦੀ ਨਾ ਓਏ, ਹਵਾ ਕਿੰਨੀ।
ਜੀ, ਫੌਜਾਂ ਤਿਆਰ ਬਰ ਤਿਆਰ ਹੋ ਚੁੱਕੀਆਂ ਨੇ, ਚੱਲੇ ਚਾਲੇ ਲੱਗੇ ਪਾਉਣ। ਐਨੂੰ ਵੇਖੋ ਵੀਰ ਜੀ, ਗੁਰੂ ਵਾਲਾ ਬਣੀਏ, ਹੈਲਮਟ ਪਾ ਕੇ ਤੇ ਔੜ ਜੇ ਲੱਗੀ ਜਾਂਦੇ।
ਆ ਮੁੰਡੇ ਨੂੰ ਹਾਂ
ਤੇ ਆਪਾਂ ਹੁਣ ਨਗਰਾਸੂ ਤੋਂ ਚੱਲੇ ਆ, ਜਾ ਕੇ ਸਿੱਧਾ ਗੋਬਿੰਦਘਾਟ ਬ੍ਰੇਕ ਮਾਰਨੀ।
ਚਲੋ ਠੀਕ ਆ, ਮਿਲਦੇ ਮੁੰਡਿਓ ਅਗਲੇ ਨੈਕਸਟ ਵਲੌਗ 'ਚ।
ਹਾਂ, ਮੂੰਹ ਖੁੱਲਾ ਹੀ ਆ ਕਿ ਹੁਣ ਤਿਆਰ ਹੋਏ ਆ ਤੇ ਹੁਣ ਥੋੜੀ ਹੋਣਾ। ਚਲੋ ਜੀ,
ਵੱਡੀ ਬਰੀਕ ਉਹਨਾਂ ਨੇ ਕਹਿਣਾ ਪਵੇ ਗੇਰ ਨਾ ਪਏ ਬਾਅਦ।
ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਭਰਾਵਾ ਅੱਜ ਚਾਬੀ ਤੁਹਾਨੂੰ ਫੜਾ ਦੇਣੀ ਆ, ਮੈਨੂੰ ਫੜਾਈ ਕਿਉਂ ਪਹਿਲੀ ਗੱਲ ਓਏ। ਤੇਰੇ ਨਾਂ ਤੇ ਫੜ 2013 ਦੇ ਹੱਥ
ਆਜੋ ਜੀ, ਪਹੁੰਚ ਗਿਆ ਗੋਬਿੰਦ ਘਾਟ ਤੇ। ਤੇ ਟਾਈਮ 7:15 ਹੋ ਗਏ।
ਉਹ ਤੇ ਲਿਖਿਆ ਵੀ ਆ ਉਹਨਾਂ।
ਜੋ ਪਾਰਕਿੰਗਾਂ 'ਚ ਮੋਟਰਸਾਈਕਲ ਲਾ ਆਏ ਆ, ਇੱਥੇ ਲਾਉਣ ਨਹੀਂ ਦਿੰਦੇ, ਕਹਿੰਦੇ ਡਬਲ ਲਾਈਨ ਕਰਨੀ ਨਹੀਂ ਆ। ਤੇ ਆਹ ਜਿਹੜਾ ਸਭ ਤੋਂ ਪਹਿਲਾਂ ਬ੍ਰਿਜ ਸੀ, ਇਹ ਬਾਉਂਡ ਹੋ ਗਿਆ। ਚਲੋ ਚਲੋ ਚਲੋ, ਮਿੰਟੋ ਮਿੰਟ ਰੂਮ ਲਈਏ, ਹੁਣ ਠੰਡ ਲੱਗਣ ਡਈ ਆ।
ਆੜੂ ਉਹ ਐੜੂ ਐੜੂ
ਲਓ ਵੀਰ ਜੀ, ਲਓ ਬਣਾ ਲਾਂਗੇ, ਚਲ ਆਇਓ ਆਇਓ।
ਮਾਲ ਮਾਲ।
ਆ ਉੱਪਰ ਦਰਬਾਰ ਸਾਹਿਬ ਮਹਾਰਾਜ ਦਾ ਪ੍ਰਕਾਸ਼ ਆ ਵੀ ਕੀਤਾ।
ਸੰਗਤਾਂ ਬਹੁਤ ਆਈਆਂ, ਬਹੁਤ ਐਤਕੀ ਮੇਲਾ ਭਰਿਆ।